ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਜਿਹੜੇ ਪਾਸ ਕੀਤੇ ਗਏ ਨੇ ਕਿਸਾਨ ਤੇ ਮਜ਼ਦੂਰ ਵਿਰੋਧੀ, ਉਹਨਾਂ ਖਿਲਾਫ ਪੂਰੇ ਦੇਸ਼ ਦੇ ਅੰਦਰ ਵਿਦਰੋਹ ਉੱਠਿਆ ਹੋਇਆ।
ਹਾਂਜੀ।
ਅੱਜ ਪੰਜ ਨਵੰਬਰ ਨੂੰ ਪੂਰੇ ਭਾਰਤ ਦੇ ਅੰਦਰ ਚਾਰ ਘੰਟੇ ਲਈ ਚੱਕਾ ਜਾਮ ਕੀਤਾ ਗਿਆ ਤੇ ਭਾਰਤੀ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵੀ ਛੱਬੀ ਸਤਾਈ ਨਵੰਬਰ ਨੂੰ ਦਿੱਲੀ 'ਚ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ, ਅਸੀਂ ਸਮੂਹ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਛੱਬੀ ਸਤਾਈ ਨਵੰਬਰ ਨੂੰ ਧਰਨੇ ਵਿੱਚ ਸ਼ਾਮਲ ਹੋਵੋ।
ਛੱਬੀ ਸਤਾਈ ਨੂੰ ਛੱਬੀ ਸਤਾਈ ਨੂੰ ਸ਼ਾਮਲ ਹੋਵੋ।
ਹਾਂਜੀ।
ਜਿਹੜਾ ਦਿੱਲੀ ਛੱਬੀ ਤੇ ਸਤਾਈ ਨੂੰ ਰੱਖਿਆ ਧਰਨਾ, ਅਸੀਂ ਸਾਰੇ ਕਿਸਾਨ ਵੀਰਾਂ ਤੇ ਮਜ਼ਦੂਰਾਂ ਨੂੰ ਤੇ ਬੇਨਤੀ ਕਰਦੇ ਹਾਂ ਵੀ ਸਾਰੇ ਘਰ ਘਰ ਆਪਦਾ ਦਿੱਲੀ ਦੇ ਕੂਚ ਕਰ ਦਿਓ ਕਿ ਸਤਾਈ ਨੂੰ ਪੂਰਾ ਪੰਜਾਬ ਦਿੱਲੀਓਂ ਬੈਠਾ ਹੋਵੇ ਤੇ ਪੂਰਾ ਦੇਸ਼ ਅਸੀਂ ਇਹ ਤਿਆਰ ਬਰ ਤਿਆਰ ਹਾਂ ਜਾਣ ਵਾਸਤੇ ਛੱਬੀ ਤੇ ਸਤਾਈ ਨੂੰ।
ਇੱਥੇ ਇੱਥੇ ਬੋਲ ਦੇਣਾ ਜਾਂ ਮੈਂ ਬੋਲਾਂ, ਜਦੋਂ ਤੇਰੇ ਕੰਨੀ ਆਊ ਕੈਮਰਾ ਫਿਰ ਬੋਲਦੀ।
ਕਿਸਾਨ ਯੂਨੀਅਨ ਜਿੰਦਾਬਾਦ।
ਹਾਂਜੀ।
ਹਾਂਜੀ, ਛੱਬੀ ਸਤਾਈ ਤਰੀਕ ਨੂੰ ਜੋ ਪ੍ਰੋਗਰਾਮ ਰੱਖਿਆ ਗਿਆ ਸਾਰੀਆਂ ਇਕਜੁੱਟ ਜਥੇਬੰਦੀਆਂ ਵੱਲੋਂ, ਤੇ ਉੱਥੇ ਕਿਸਾਨ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਬਈ ਹੁੰਮ ਹੁਮਾ ਕੇ ਪਹੁੰਚੋ। ਜੋ ਵੀ ਮੋਦੀ ਸਰਕਾਰ ਝੂਠ ਬੋਲ ਕੇ ਕਿਸਾਨਾਂ ਦਾ ਨੁਕਸਾਨ ਕਰ ਰਹੀ ਹੈ, ਤੇ ਇਹਨੂੰ ਤਾਂ ਹੀ ਮਜਬੂਰ ਕਰ ਸਕਦੇ ਹਾਂ ਜੇ ਆਪੇ ਉੱਥੇ ਕੱਲਾ ਕੱਲਾ ਬੱਚਾ ਬੁੱਢਾ ਸਾਰੇ ਜਥੇਬੰਦੀ ਦੇ ਹੁਕਮ ਮੁਤਾਬਕ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਛੱਬੀ ਤੇ ਸਤਾਈ ਨੂੰ ਦਿੱਲੀ ਚਲੋ। ਆਪਣੇ ਮੋਦੀ ਸਾਹਿਬ ਜਿਹੜੇ ਖਰਾਬ ਕਰਦੇ ਆ, ਇਹਨਾਂ ਲਈ ਆਪਾਂ ਉੱਥੇ ਪਹੁੰਚਣਾ।
ਤੂੰ ਫੋਟੋ ਕਰਾ ਲਾ ਓਏ।
ਬਸ।